ਹਾਂਜੀ ਭਾਜੀ ਕੀ ਨਾਮ ਹੈ ਮੇਰਾ ਨਾਮ ਅਮਰਜੀਤ ਸਿੰਘ ਆ ਜੀ ਸੋਸ਼ਲ ਵਰਕਰ ਹਰੋਲੀ ਪਿੰਡ ਮੇਰਾ ਤੇ ਕਿਹੜੀ ਜਗ੍ਹਾ ਹੈ ਇਹ ਤੇ ਇਹ ਪਿੰਡ ਡੱਲੇ ਵਾਲਾ ਜੀ ਤੇ ਇੱਥੇ ਲਗਭਗ ਇਹ ਟੂਲ ਬੰਨ ਲੱਗਾ ਹੈਗਾ ਕਾਫੀ ਸੂਸਾ ਟੂਲ ਆਇਆ ਸੀਗਾ ਤੇ ਜਿਹਦੇ ਚ ਗ੍ਰਾਮ ਪੰਚਾਇਤ ਵੀ ਇਲਾਕਾ ਵਾਸੀ ਸਾਰੇ ਆਏ ਇਥੇ ਤੇ ਮਹੀਨੇ ਵਿੱਚ ਲਗਭਗ 4 ਵਾਰੀ ਇਥੇ ਬੋਟ ਖਰਾਬ ਹੋ ਜਾਂਦੀ ਆ ਬੜੀ ਪ੍ਰੋਬਲਮ ਹੈ ਔਰ 8-8 ਦਿਨ ਪਾਣੀ ਨਹੀਂ ਆਉਂਦਾ ਔਰ ਇਹਨੇ ਪ੍ਰਸ਼ਾਨ ਹੋ ਚੁੱਕੇ ਆ ਅਸੀਂ ਪਿੰਡਾਂ ਵਿੱਚ ਟੈਂਕਰ ਨਾਲ ਪਾਣੀ ਦੇ ਰਹੇ ਆ ਔਰ ਸਾਡੇ ਬਹੁਤ ਹੀ ਲੋਕ ਪ੍ਰਸ਼ਾਨ ਆ ਡੱਲਾ ਠੋੜੀ ਖਾਸ ਕਰਕੇ ਅਸੀਂ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਔਰ ਸਾਡੇ ਤੇ ਸੜਾਈ ਕੀਤੀ ਜਾਵੇ ਔਰ ਇਹ ਪਿਵਲ ਨੂੰ ਰੈਗੂ ਚਾਲੂ ਕੀਤਾ ਜਾਵੇ ਵੀਰੇ ਦੇ ਸੰਬੰਧ ਚ ਮੈਕਮਨ ਨੂੰ ਕੋਈ ਐਪਲੀਕੇਸ਼ਨ ਦਿੱਤੀ ਹਾਂ ਜੀ ਕੱਲ ਜੀ ਇਹ ਸਾਡੀ ಗ್ರಾಮ ਪੰਚਾਇਤ ਠੋੜੀ ਡੱਲਾ ਮਿਲ ਕੇ ਇਹ ਸਾਡੇ ਮਾਨਯੋਗ ਐਮਪੀ ਸਾਹਿਬ ਨੂੰ ਰਾਜ ਰਾਜਕਮਰ ਜੀ ਨੂੰ ਇਹ ਦੇ ਕੇ ਆਇਆ ਹੈ ਅਰ ਜੀ ਬੇਨਤੀ ਕਰਕੇ ਆਏ ਆ ਤੇ ਅਸੀਂ ਬੇਨਤੀ ਕਰਦੇ ਆਂ ਇਲਾਕਾ ਵਾਸੀ ਕਿ ਸਾਡੇ ਪਿਵਲੋਂ ਰੈਗੂ ਕੀਤਾ ਜਾਵੇ ਤਾਂ ਕਿ ਸਾਡੇ ਪਾਣੀ ਦੀ ਸਵੱਸਿਆ ਖਤਮ ਹੋ ਸਕੇ ਕਿਉਂਕਿ ਲਗਾਤਾਰ ਇੱਕ ਮਹੀਨੇ ਤੋਂ ਲਗੇਜ ਬਗੜ ਚਾਰ ਚਾਰ ਪੰਜ ਬੰਦਰ ਪਾਣੀ ਆਦਾ ਇੱਥੇ ਬੜੀ ਪਾਲਮੈਂਟ ਐਲਪੀ ਸਾਹਿਬ ਨੇ ਹਾਂਜੀ ਤੇ ਕਾਰਵਾਈ ਅਜੇ ਤੱਕ ਨਹੀਂ ਹੋਈ ਸਕੀ ਵਧਿਆ ਕਿ ਕਾਰਵਾਈ ਪ੍ਰੋਫੈਸਰ ਆਹੀਂ ਤੁਹਾਡੇ 라ਹੀਂ ਕਾਰਵਾਈ ਹੋ ਸਕੇ ਜਲਦੀ ਕੀ ਰਾਜੇ ਹਰਮੇਸ਼ ਚੰਦ ਜੀ ਕਿਹੜੀ ਜਗ੍ਹਾ ਤੇ ਤੁਸੀਂ ਅਸੀਂ ਠੋਲੀ ਤੋਂ ਆਏ ਮੈਂ ਪਿੰਡ ਵਾਸੀ ਠੋਲੀ ਦਾ ਤੇ ਸਾਡੇ ਜਿਹੜੇ ਪੰਚਾਇਤ ਹੈਗੀ ਆ ਮੈਂਬਰ ਪੰਚਾਇਤ ਵੀ ਆਇਆ ਕੱਲੇ ਜਾ ਕੇ ਐਮਪੀ ਸ਼੍ਰੀ ਰਾਜ ਕੁਮਾਰ ਸਾਹਿਬ ਨੂੰ ਮੈਂ ਤੇ ਆਇਆ ਹੋਰ ਲਿਖਤੀ ਰੂਪ ਦੇ ਵਿੱਚ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ ਕਿ ਸਾਡੇ ਪਿੰਡ ਦੇ ਵਿੱਚ ਪਾਣੀ ਦੀ ਬਿਜਲੀ ਦੀ ਸਮੱਸਿਆ ਜਿਹੜੀ ਬਹੁਤ ਜ਼ਿਆਦਾ ਹੈ ਜਿਹਦੇ ਕਰਕੇ ਪਿੰਡ ਵਾਸੀ ਇਹ ਪਾਣੀ ਦਾ ਜਿਹੜਾ ਹੈਗਾ ਇਹ ਵੀ ਘੇੜਿਆ ਹੈਗਾ ਦੂਸਰਾ ਬਿਜਲੀ ਦਾ ਵੀ ਜਿਹੜਾ ਹੈਗਾ ਉਹ ਵੀ ਪੰਜ ਪੰਜ ਚਾਰ ਚਾਰ ਦਿਨ ਨਹੀਂ ਆਉਂਦੀ ਕੋਈ ਸੁਣਾਈ ਨਹੀਂ ਕਰਦਾ ਹੈਗਾ ਪਿੰਡ ਵਾਸੀ ਆਪ ਨਾਲ ਉਹਨਾਂ ਦੇ ਹੋ ਕੇ ਕੰਮ ਕਰਾਉਂਦੇ ਤਾਂ ਜਾ ਕੇ ਸਾਡੇ ਪਿੰਡ ਦੇ ਵਿੱਚ ਜਿਹੜਾ ਹੈਗਾ ਬਿਜਲੀ ਦੀ ਸਮੱਸਿਆ ਥੋੜੀ ਬਹੁਤ ਹੱਲ ਹੋ ਜਾਂਦੀ ਹੈ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ ਅਸੀਂ ਤਾਂ ਇਹ ਹੀ ਅਪੀਲ ਕਰਾਂਗੇ ਕਿ ਇਹ ਜੋ ਆਪਣੇ ਬਿਜਲੀ ਦੀ ਜਾਂ ਪਾਣੀ ਦੀ ਸਮੱਸਿਆ ਹੋ ਗਈ ਹੈ ਉਹਦਾ ਕੋਈ ਰੈਗੂਲਰ ਆ ਲੱਭਿਆ ਜਾਵੇ ਤਾਂ ਜੋ ਅੱਗੇ ਤੋਂ ਪਿੰਡ ਵਾਸੀਆਂ ਨੂੰ ਇਸ ਮਸਲੇ ਦਾ ਹੱਲ ਨਾ ਕਰਨਾ ਮੁਸ਼ਕਲ ਦਾ ਹੱਲ ਦੂਸਰਾ ਦਾ ਕਰਨਾ ਪਵੇ ਸਾਹਮਣਾ ਨਾ ਕਰਨਾ ਪਵੇ ਤੇ ਅੱਗੇ ਤੋਂ ਵੀ ਬਾਕੀ ਜਿਹੜਾ ਹੈਗਾ ਸਾਡਾ ਰੋਡ ਦਾ ਵੀ ਆ ਇਹ ਵੀ ਐਮਪੀ ਸਾਹਿਬ ਨੂੰ ਲਿਖ ਕੇ ਦਿੱਤਾ ਰੋਡ ਦੀ ਹਾਲਤ ਬਹੁਤ ਖਰਾਬ ਹੈ ਤੇ ਇਹ ਬਾਰੇ ਵੀ ਕੁਝ ਕੀਤਾ ਜਾਵੇ ਹਾਂ ਪਾਜੀ ਕੀ ਨਾਮ ਹੈ ਜੀ ਤੇਰਾ ਨਾਮ ਮਕੇਸ਼ਪਾਲ ਜੀ ਕਿਹੜੀ ਜਗ੍ਹਾ ਹੈ ਜੀ ਇਹ ਪਿੰਡ ਡੰਨੇ ਵਾਲਾ ਜੀ ਤੇ ਤੁਸੀਂ ਇੱਥੇ ਕੀ ਹੈਗੇ ਜੀ ਮੈਂ ਇੱਥੇ ਸਰਪੰਚ ਸਾਹਿਬ ਇਹੀ ਕਹਿਣਾ ਜਾਂਦੇ ਤੁਸੀਂ ਮੈਂ ਇਹੀ ਕਹਿਣਾ ਜਾਂਦਾ ਜੇ ਇੱਥੇ ਜੋ ਵੀ ਆਪਣੇ ਆ ਬਿਜਲੀ ਦੀ ਪਹਿਲਾ ਸਮੱਸਿਆ ਬਹੁਤ ਆ ਬਿਜਲੀ ਨਹੀਂ ਆਂਦੀ ਉਹਦੇ ਨਾਲ ਪਾਣੀ ਨਹੀਂ ਆਂਦਾ ਤੇ ਜਿਹੜਾ ਆਪਣੇ ਆ ਟਿਊਬ ਵਾਲਾ ਬਾਟਰ ਸਪਲਾਈ ਆ ਲੈਂਦਾ ਇਹ ਜਦੋਂ ਇੱਕ ਵਾਰੀ ਮੋਟਰ ਖਰਾਬ ਹੋ ਜਾਂਦੀ ਆ ਤੇ 4-4 5-5 ਦਿਨ ਲੱਗ ਜਾਂਦੇ ਆ ਤੇ ਇਹ ਮੋਟਰ ਦੀ ਕੋਈ ਵੀ ਪਹਿਲਾਂ ਇੱਕ ਸਪੇਅਰ ਮੋਟਰ ਵੀ ਹੁੰਦੀ ਸੀ ਉਹ ਹੁਣ ਪਤਾ ਨਹੀਂ ਕਿੱਥੇ ਗਈ ਆ ਲਾ ਦੀ ਕੋਈ ਤਾਰ ਆ ਇੱਥੇ ਤਾਂ ਇਹਨਾਂ ਨੂੰ ਕਈ ਵਾਰੀ ਕਿਹਾ ਵੀ ਆਉਦੇ ਬਾਰੇ ਉਹਨਾਂ ਨੇ ਕੋ ਦੱਸਿਆ ਨਹੀਂ ਤੇ ਇਹ ਸਾਡਾ ਇਹੀ ਹੈ ਕਿ ਹੱਲ ਕੀਤਾ ਜਾਵੇ ਇਹਦਾ ਪਾਟੋ ਹੈ ਪਾਣੀ ਪੀਣ ਵਾਲੇ ਦਾ ਤੇ ਬਿਜਲੀ ਦਾ ਇਹ ਕਿਹਨੂੰ ਇਥੇ ਸੰਬੰਧਤ ਅਧਿਕਾਰੀ ਇਹ ਜੀ ਡਾਕਟਰ ਰਾਜ ਸਾਹਿਬ ਕੋ ਕੱਲ ਗਏ ਸੀ ਇਹ ਐਮਟੀ ਸਾਹਿਬ ਕੋ ਤੇ ਸਾਰੇ ਜਾਣੇ ਉਹਨਾਂ ਨੇ ਗਿਆ ਉਹਨਾਂ ਨੇ ਅੱਗੇ ਗਿਆ ਹੋਊਗਾ ਐਕਸੀਅਨ ਨੂੰ ਗਿਆ ਤੇ ਆ ਜੀ ਬਾਕੀ ਦੇਖੋ ਜੀ ਇਹ ਜ਼ਰੂਰੀ ਆ ਪਾਣੀ ਦੀ ਸਮੱਸਿਆ ਬਹੁਤ ਆ ਤੇ ਹੁਣ ਕਿੰਨੇ ਦਿਨ ਤੋਂ ਪਾਣੀ ਨਹੀਂ ਆਇਆ ਜੀ ਇਹ ਹੁਣ ਹੋ ਗਏ ਜੀ 4-5 ਦਿਨ ਹੋ ਗਏ ਸਾਰੇ ਬਿਜਲੀ ਆਈ ਹੈ ਤਾਂ ਬਾਅਦ ਮੋਟਰ ਖਰਾਬ ਹੋ ਗਈ। ਯਾਨੀ 8-9 ਦਿਨ ਹੋ ਗਏ ਜੀ। ਪਾਣੀ ਦੀ ਬਹੁਤ ਸਮੱਸਿਆ ਤੇ ਇੱਥੇ ਸਾਰੇ ਜਣੇ ਟੈਂਕਰਾਂ ਨਾਲ ਪਾਣੀ ਦੇ ਰਿਆ ਪੂਰੇ ਪਿੰਡ ਨੂੰ ਤੇ ਪਾਣੀ ਸਾਰੇ ਤੇ ਦੋ ਵੀ ਆ ਜਿਹੜਾ ਵੀਿੱਡਾ ਵੀ ਟਰੈਕਟਰ ਨਾਲ ਸਪਲਾਈ ਕਰ ਰਹੇ ਆ ਜੀ। ਬਹੁਤ ਦੁਖੀ ਹੈ ਜੀ ਪਿੰਡ ਵਾਲੇ। ਇਹ ਹਾਲ ਕੀ ਹੈ? ਪ੍ਰਸ਼ਾਸਨ ਨੂੰ। ਪ੍ਰਚਾਰਨ ਨੂੰ ਇਹ ਹੀ ਗਿਆ ਹੈ ਕਿਹੜਾ ਜਾਂਦੇ ਆ ਕਿ ਮੇਰਾ ਕੋਈ ਹੱਲ ਕੀਤਾ ਜਾਵੇ ਤਾਂ ਕਿ ਰੈਗੂਲਰ ਪਾਣੀ ਮਿਲੇ। ਬਿਜਲੀ ਵੀ ਰੈਗੂਲਰ ਆ ਵੀ ਇੱਥੇ ਹਾਂਜੀ ਮੇਰਾ ਨਾਮ ਰਵੀ ਕੁਮਾਰਾ ਜੀ ਮੈਂ ਬੱਲੇਵਾਲ ਤੋਂ ਰਹਿਣ ਵਾਲਾ ਆ ਜੀ ਮੈਂ ਬੱਲੇਵਾਲ ਦੂਸਤ ਪੋਸਟ ਕਲੱਬ ਦਾ ਪ੍ਰਧਾਨ ਵਾ ਚੁਣਿਆ ਗਿਆ ਆ ਜੀ ਇਸ ਵਾਰ ਦਾ ਤੇ ਮੇਰੀ ਸਰਕਾਰ ਅੱਗੇ ਇਹ ਹੀ ਪੀਲ ਆ ਜੀ ਸਾਨੂੰ ਅੱਜ ਹੱਤਾਂ ਆ ਚੁਗਾ ਜੀ ਮੋਟਰ ਸੜੀ ਨੂੰ ਸਾਡੀ ਸਰਕਾਰ ਅੱਗੇ ਮੰਗ ਸੀਗੀ ਵੀ ਸਾਨੂੰ ਮੋਟਰ ਦਿੱਤੀ ਜਾਵੇ ਨਾਲੇ ਸਾਨੂੰ ਰੈਗੂਲਰ ਪਾਣੀ ਚਾਹੀਦਾਗਾ ਕਿਉਂਕਿ ਬਿਜਲੀ ਦਾ ਵੀ ਸਾਡਾ ਮਸਲ ਜ਼ਿਆਦੀ ਪ੍ਰੋਬਲਮ ਆ ਗਈ ਜਿੰਦਾ ਵੀ ਇੱਕ ਵਾਰੀ ਬਿਜਲੀ ਕੱਟੋਗੀ ਇੱਕ ਪਿੰਡ ਦੇ ਲਾਈਟ ਆ ਜਾਂਦੀ ਹੈ ਦੂਸਰੇ ਪਿੰਡ ਵਿੱਚ ਲੜ ਨਹੀਂ ਦਿੰਦੇ ਸਾਡੇ ਇਧਰ ਚਾਰ ਪਿੰਡ ਹੈਗੇ ਆ ਜੀ ਚਾਰਾ ਪਿੰਡਾਂ ਵਿੱਚ ਬਹੁਤ ਜ਼ਿਆਦਾ ਹੀ ਮੁਸ਼ਕਲ ਆ ਜੀ ਆਪਣੀ ਬਿਜਲੀ ਦੀ ਆਪਾਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਆ ਜੀ ਸਾਨੂੰ ਰੈਗੂਲਰ ਬਿਜਲੀ ਚਾਹੀਦੀ ਔਰ ਰੈਗੂਲਰ ਹੀ ਸਾਨੂੰ ਪਾਣੀ ਚਾਹੀਦਾ ਬਿਜਲੀ ਵਾਲਿਆਂ ਨੂੰ ਫੋਨ ਕਰੀਓ ਤੇ ਫੋਨ ਨਹੀਂ ਚੱਕਦੇ ਜੀ ਉਹ ਤੇ ਜੇ ਫੋਨ ਕਰੋ ਤਾਂ ਤਾਂ ਹੀ ਛੱਡਣੀ ਨਹੀਂ ਬਿਜਲੀ ਅੱਜ ਵੀ ਮੈਂ ਸਰ ਫੋਨ ਕੀਤਾ ਤੇ ਬਿਜਲੀ ਛਡਵਾਈ ਆ ਜੀ ਪਾਣੀ ਆ ਟੈਂਕਰਾਂ ਨਾਲ ਮੈਂ ਘਰਾਂ ਘਰਾਂ 'ਚ ਪਜਾਰਿਆ ਜੀ ਬੰਦਿਆਂ ਨਾਲ ਆ ਸਰਪੰਚ ਸਾਹਿਬ ਆ ਸਾਡੇ ਵੀ ਨਾਲ ਇਹਨਾਂ ਦੇ ਵੀ ਟਰੈਕਟਰ ਦੀ ਬੈਟਰੀ ਸਾਰੀ ਸੜ ਚੁੱਕੀ ਆ ਜੀ ਯੋਗੇ ਪਾਣੀ ਦੇ ਉੱਤੇ ਸੇਵਾ ਤੇ ਲੱਗੇ ਹੋਏ ਆ। ਕੱਲੇ-ਕੱਲੇ ਦੇ ਘਰ ਵਿੱਚ ਅਸੀਂ ਪਾਣੀ ਪਹਚਾੜਿਆ ਜੀ। ਅਸੀਂ ਇਹੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਜਿਹੜੀ ਦੂਜੀ ਵੀ ਮੋਟਰ ਆ ਉਹਦੀ ਵੀ ਸਾਨੂੰ ਸੁਣਵਾਈ ਕੀਤੀ ਜਾਵੇ। ਪ੍ਰਸ਼ਾਸਨ ਨੂੰ ਦੁਬਾਰਾ ਤੋਂ ਅਪੀਲ ਕਰਦੇ ਆ ਨਾ ਜੀ। ਜੇ ਸਾਡੀ ਸੁਣਵਾਈ 1-2 ਦਿਨ ਤੱਕ ਨਹੀਂ ਕਰਦੇ ਤੁਸੀਂ ਕਿਤੇ ਆਪਾਂ ਉਹਨਾ ਰੋਡ ਆ ਜਿਹੜਾ ਵੀ ਆਪਾਂ ਜਾਮ ਕਰਨਾਗੇ। ਇਹ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ ਵੀ ਸਾਡੀ ਸਮੱਸਿਆ ਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ। ਤਾਂ ਜੋ ਸਾਨੂੰ ਕਿਸੇ ਨੂੰ ਵੀ ਪਰੇਸ਼ਾਨ ਕਰਨ ਦੀ अनुमति ना ਦਿੱਤੀ ਜਾਵੇ ਵੀ ਸਾਡਾ ਹੱਲ ਕੱਢੋ ਤੇ ਅਸੀਂ ਕਿਸੇ ਨੂੰ ਵੀ ਪਰੇਸ਼ਾਨ ਕਰਨ ਦੀ ਕੋਸ਼ਿਸ਼ ਨਹੀਂ ਕਰਾਂਗੇ। ਇਹ ਟਿੱਥੋ ਨੇ ਉਂਗਣ ਚ ਪਾਣੀ ਦੀ ਪ੍ਰੋਬਲਮ ਲੱਗੀ ਬਹੁਤ ਜੀ ਤੇ ਉਹ ਟੈਂਕਰ ਦੇ ਨਾਲ 6-7 ਦਿਨ ਤੋਂ ਪਾਣੀ ਲੈ ਆ ਰਹੇ ਆ ਕਹਿੰਦੇ ਮੋਟਰ ਖਰਾਬੀ ਹੈ ਕਦੀ ਬਿਜਲੀ ਦੀ ਖਰਾਬੀ ਆ ਜਾਂਦੀ ਹੈ। ਕੀ ਕਹਣਾ ਜਾਂਦੇ ਤੁਸੀਂ? ਤੁਹਾਡਾ ਧੰਨਵਾਦ ਕਰਦਾ ਤੁਸੀਂ ਨੋਟਿਸ ਲੈ ਕੇ ਆਂਦਾ। ਆਲਰੇਡੀ ਪਹਿਲਾਂ ਉੱਥੇ ਇਰੀਗੇਸ਼ਨ ਦੀ ਆਪਾਂ ਇੱਕ ਨਵਾਂ ਟਿਊਬਲ ਲਗਾਇਆ ਸੀਗਾ। ਔਰ ਪੁਰਾਣਾ ਟਿਊਬਲ ਦੇ ਨਾਲ ਕੋਈ ਮੋਟਰ ਵੀ ਚੜ੍ਹ ਕੇ ਸੀ। ਉਹਦੇ ਲਈ ਜੋ ਹੈਗਾ ਪਹਿਲਾਂ ਪੰਚਾਇਤ ਦੇ ਅਫਸਰਾਂ ਨੂੰ ਮੈਂ ਪਹਿਲਾਂ ਆਲਰੇਡੀ ਇਹਨੂੰ ਪੈਟ ਚੋਂ ਬੰਦ ਉਹ ਮੋਟਰ ਨੂੰ ਜੋ ਵੀ ਐ ਠੀਕ ਕਰਕੇ ਦਿਓ ਔਰ ਜਲਦ ਜਿਹੜੀ ਇਹ ਪੀਨ ਵਾਲੇ ਪੰਡੀ ਦੀ ਵੀ ਹੈ ਜੇ ਅੱਜ ਤੁਸੀਂ ਉਹ ਵੀ ਗੱਲ ਇਹ ਆਂਦੀ ਵਿੱਚ ਉਹਨੂੰ ਵੀ ਅੱਜ ਹੀ ਬਲਾ ਕੇ ਵੀਡੀਓ ਨੂੰ ਮੈਂ ਤਰੰਤ ਕਰਵਾ ਦੇ ਜੋ ਕਰਨਾ ਇਹਨੂੰ ਕਰਕੇ ਦੇ ਉਹਨੇ ਜੋ ਪ੍ਰੋਵੀਜ਼ਨ ਚਾਹੀਦਾ ਜਿੱਥੇ ਮਰਜ਼ੀ ਹੋਵੇ ਇਹਨਾ ਮਾਨ ਜੋ ਰਾਜਕੁਮਾਰ ਜੀ ਬੈਠੇ ਐ MP5 ਤੇ ਲੱਲਣਾ ਤੇ ਕੋ ਲੱਗਦਾ ਹੈ ਪਹਿਲੇ ਜੇ ਕੋ ਟੱਕਾ ਨਹੀਂ ਔਰ ਜਲਦੀ ਲਈ ਉਹਨੂੰ ਕਮਲ ਕੱਲ ਤੋਂ ਕੰਮ ਚੱਲ ਕਾ ਸਰ ਦਿਨ ਤੋਂ ਟੈਂਕਰਾਂ ਚ ਪਾਣੀ ਸਪਲਾਈ ਕਰ ਰਹੇ ਹੋ ਜੀ ਬਸ ਚਲੋ ਤੁਸੀਂ ਅੱਜ ਨੋਟਸ ਲੈ ਕੇ ਆਂਦਾ ਜੇ ਮੇਰੇ ਸੰਪਰਕ ਚ ਕੋਈ ਨਹੀਂ ਆਇਆ ਡੈਫੀਨੇਟਲੀ ਇਹਨੂੰ ਕਰ